ਸੰਗਰੂਰ ਦੇ ਵਿੱਚ ਲਗਾਤਾਰ ਲੋਕ ਸਮੱਸਿਆਵਾਂ ਦੇ ਨਾਲ ਲੜ ਰਹੇ ਨੇ, ਚਾਹੇ ਉਹ ਟੁੱਟੀਆਂ ਸੜਕਾਂ ਹੋਣ, ਗਲੀਆਂ ਹੋਣ ਜਾਂ ਫਿਰ ਪੀਣ ਵਾਲਾ ਪਾਣੀ ਹੋਵੇ ਜਾਂ ਫਿਰ ਸੀਵਰੇਜ ਦੀ ਓਵਰਫਲੋ ਦੀ ਸਮੱਸਿਆ ਹੋਵੇ, ਜਿਸ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਨੇ। ਇਸ ਸੰਬੰਧੀ ਅੱਜ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਰੋਕੀ ਬਾਂਸਲ ਦੀ ਅਗਵਾਈ ਦੇ ਵਿੱਚ SDM Sangrur Charanjot Singh Walia ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲ ਕਰਦਿਆਂ ਆਗੂਆਂ ਨੇ ਕਿਹਾ ਕਿ ਸੰਗਰੂਰ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ, ਲੋਕਾਂ ਨੂੰ ਪੀਣ ਵਾਲਾ ਪਾਣੀ ਤੱਕ ਨਸੀਬ ਨਹੀਂ ਹੋ ਰਿਹਾ ਅਤੇ ਸੀਵਰੇਜ ਓਵਰਫਲੋ ਕਰ ਰਿਹਾ ਹੈ, ਟੂਟੀਆਂ ਦੇ ਵਿੱਚ ਗੰਦਾ ਪਾਣੀ ਆ ਰਿਹਾ ਹੈ, ਜਿਸ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ। ਉੱਥੇ ਹੀ ਇਸ ਸੰਬੰਧੀ ਜਦ SDM Charanjot Singh Walia ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਜ ਜੋ ਮੰਗ ਪੱਤਰ ਦਿੱਤਾ ਗਿਆ ਹੈ, ਇਸ ਮੰਗਾਂ ਉੱਤੇ ਜਲਦੀ ਹੀ ਗੌਰ ਕਰਕੇ ਮਸਲਾ ਹੱਲ ਕੀਤਾ ਜਾਵੇਗਾ।
ਅੱਜ ਅਸੀਂ ਬਲਾਕ ਕਾਂਗਰਸ ਕਮੇਟੀ ਵੱਲੋਂ, ਸਾਡੀ ਸਾਰੀ ਕਾਂਗਰਸ ਕਮੇਟੀ ਵੱਲੋਂ ਮਾਨਯੋਗ SDM ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸ਼ਹਿਰ ਦੀ ਸਮੱਸਿਆ ਨੂੰ ਲੈ ਕੇ, ਜਿਸ ਦੇ ਵਿੱਚ ਸਭ ਤੋਂ ਵੱਡੀ ਮੇਨ ਸਮੱਸਿਆ ਜਿਹੜੀ ਹੈ ਸੀਵਰੇਜ ਦੀ ਲੈ ਕੇ, ਕਿਉਂਕਿ ਜਿਹੜੇ ਸੀਵਰੇਜ ਅੱਜ ਦੇ ਟਾਈਮ ਸਾਰੇ ਓਵਰਫਲੋ ਹੋਏ ਪਏ ਨੇ। ਸੀਵਰੇਜ ਦਾ ਬੁਰਾ ਹਾਲ ਹੈ, ਸਟਰੀਟ ਲਾਈਟਾਂ ਦਾ ਬੁਰਾ ਹਾਲ ਹੈ, ਸੜਕਾਂ ਦਾ ਬੁਰਾ ਹਾਲ ਹੈ। ਇਹ ਸਾਰਿਆਂ ਨੂੰ ਲੈ ਕੇ ਅੱਜ ਅਸੀਂ ਮੰਗ ਪੱਤਰ ਦਿੱਤਾ ਹੈ ਤੇ ਸਾਨੂੰ SDM ਸਾਹਿਬ ਨੇ ਭਰੋਸਾ ਦਿੱਤਾ ਹੈ ਕਿ ਵੀ ਜਿਹੜੀ ਤੁਹਾਡੀ ਇਹ ਮੰਗ ਪੱਤਰ ਹੈ, ਜਿਹੜੀ ਤੁਹਾਡੀ ਮੰਗ ਹੈ, ਅਸੀਂ ਪਹਿਲ ਦੇ ਆਧਾਰ ਤੇ ਜਿਹੜੀ ਪੂਰੀ ਕਰਾਂਗੇ। ਪਰ ਸਾਨੂੰ SDM ਸਾਹਿਬ ਨੇ ਤਾਂ ਵਿਸ਼ਵਾਸ ਦਿੱਤਾ ਹੈ, ਪਰ ਸਾਨੂੰ ਹਜੇ ਤੱਕ ਇਹ ਭਰੋਸਾ ਨਹੀਂ ਹੈ ਕਿਉਂਕਿ ਅਸੀਂ SDM ਸਾਹਿਬ ਨੂੰ ਦੂਸਰੀ ਵਾਰ ਮਿਲ ਰਹੇ ਹਾਂ ਤੇ ਸਾਡੀ ਇਹ ਦੂਸਰਾ ਮੰਗ ਪੱਤਰ ਹੈ। ਸਾਨੂੰ ਨਹੀਂ ਲੱਗਦਾ ਹੈਗਾ ਵੀ ਪ੍ਰਸ਼ਾਸਨ ਸਾਡੇ ਮੰਗ ਪੱਤਰ ਤੋਂ ਬਾਅਦ ਵੀ ਕੋਈ ਕਦਮ ਚੁੱਕੇਗਾ।
SDM ਨੂੰ ਮਿਲਣ ਆਏ ਅੱਜ, ਜੋ ਕਿ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ, ਜਿਵੇਂ ਸੀਵਰੇਜ ਹੋਈ, ਸੜਕਾਂ ਟੁੱਟੀਆਂ ਪਈਆਂ ਨੇ, ਲਾਈਟਾਂ ਨਹੀਂ ਹੈਗੀਆਂ, ਪਾਣੀ ਮੁਹੱਲਿਆਂ 'ਚ ਨਹੀਂ ਆ ਰਿਹਾ, ਟੂਟੀਆਂ ਦੇ ਵਿੱਚ ਟਿਊਬਵੈੱਲ ਬੰਦ ਪਏ ਨੇ। ਜਿਵੇਂ ਪਹਿਲਾਂ ਵੀ ਮੈਂ ਕਹਿ ਚੁੱਕੀ ਹਾਂ ਕਿ ਵੀ ਲਾਇਬ੍ਰੇਰੀ 'ਚ ਵੀ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇੰਦਰਾ ਕਲੋਨੀ, ਭੱਲਾ ਬਸਤੀ ਹੋਈ ਤਾਂ ਸਾਰੇ ਲੋਕ ਨੇ ਜਿਹੜੇ ਬਾਲਮੀਕ ਦੇ ਮੰਦਿਰ ਤੇ ਜਾ ਕੇ ਪਾਣੀ ਭਰ ਰਹੇ ਨੇ ਰੇਹੜੀਆਂ ਦੇ ਵਿੱਚ। ਕਿੰਨਾ ਕੁ ਚਿਰ ਲੈ ਲੈਣਗੇ ਇੱਕ ਦੂਜੇ ਦਾ ਪਾਣੀ? ਚਲੋ ਹੋਇਆ ਅਗਲਾ ਇੱਕ ਦਿਨ ਦੇ ਦੂ, 2 ਦਿਨ ਦੇ ਦੂ, 4 ਦਿਨ ਦੇ ਦੂ, ਪਰ ਇਹ ਤੋਂ ਬਾਅਦ ਹਫ਼ਤਾ 10 ਦਿਨ ਕੋਈ ਪਾਣੀ ਨਹੀਂ ਦਿੰਦਾ ਅਗਲਾ, ਪਾਣੀ ਦਾ ਗਲਾਸ ਤੱਕ ਨਹੀਂ ਦਿੰਦਾ ਅੱਜ ਕੱਲ੍ਹ। ਮੈਂ ਨਰਿੰਦਰ ਕੌਰ ਭਰਾਜ ਨੂੰ ਕਹਿਣਾ ਚਾਹੁੰਦੀ ਹਾਂ ਵੀ ਤੂੰ ਆ ਕੇ ਮੁਹੱਲਿਆਂ ਦੇ ਵਿੱਚ ਗੇੜਾ ਮਾਰ। ਇੱਕ ਆਮ ਘਰ ਦੀ ਧੀ ਕਹਿੰਦੀ ਸੀ ਮੈਂ ਆਮ ਘਰ ਦੀ ਧੀ ਹਾਂ, ਕਿੱਥੇ ਗਿਆ ਤੇਰਾ ਗਰੂਰ? ਕਿਉਂਕਿ ਇੱਕ ਮੁਖੀਆ ਚੁਣਦੇ ਹਾਂ ਆਪਾਂ, ਇੱਕ ਜਿਹੜਾ ਕੋਈ ਪ੍ਰੋਬਲਮ ਆਉਂਦੀ ਉਹਨੂੰ ਹੱਲ ਕਰਨ ਵਾਸਤੇ, ਪਰ ਉਹ ਮੁਖੀਆ ਅੱਜ ਕੱਲ੍ਹ ਦਿਖ ਨਹੀਂ ਰਹੀ। ਮੈਂ ਕੀ ਲੋੜ ਤੀ ਉਹਨੂੰ MLA ਬਣਨ ਦੀ ਜੇ ਸ਼ਹਿਰ ਦੇ ਮੁੱਦੇ ਨਹੀਂ ਚੱਕਣੇ ਸੀ, ਲੋਕਾਂ ਦੀਆਂ ਮੁਸ਼ਕਲਾਂ ਨਹੀਂ ਸੁਣਨੀਆਂ ਸੀ। ਮੈਂ ਕਹਿੰਦੀ ਖੁਦ ਹੀ ਸ਼ਹਿਰ ਦੇ ਵਿੱਚ ਆ ਕੇ ਦੇਖੇ, ਆਵੇ ਸਕੂਟਰੀ ਦੇ ਵਿੱਚ ਆ ਕੇ ਦੇਖੇ, ਲੋਕ ਡਾਮੇ ਡੋਲੇ ਖਾ ਕੇ ਡਿੱਗਦੇ ਪਏ ਨੇਗੇ।
ਮਤਲਬ ਦੁੱਖ ਵਾਲੀ ਗੱਲ ਹੈ ਵੀ ਸਾਨੂੰ SDM ਸਾਹਿਬ ਨੂੰ ਮਿਲਣਾ ਪੈ ਰਿਹਾ ਵੀ ਸ਼ਹਿਰ ਦੇ ਵਿੱਚ ਜਿਹੜਾ ਨਿਕਾਸੀ, ਗੰਦੇ ਨਾਲੇ ਦੀ ਪਾਣੀ ਦੀ ਨਿਕਾਸੀ ਆ, ਬਹੁਤ ਬੁਰਾ ਹਾਲ ਹੈ। ਸੀਵਰੇਜ ਬੈਕ ਮਾਰ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਰਿਹਾ ਗੰਦਾ, ਲੋਕ ਮਜਬੂਰ ਨੇ ਗੰਦੇ ਪਾਣੀ ਦੇ ਨਾਲ ਰਹਿਣ ਲਈ ਤੇ ਉਹ ਪਾਣੀ ਮਿਕਸ ਹੋ ਕੇ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਕੇ ਉਹ ਲੋਕ ਪੀਣ ਤੋਂ ਮਜਬੂਰ ਹੋ ਰਹੇ ਨੇ। ਪਾਣੀ ਦੀ ਬੜੀ ਸ਼ੋਰਟੇਜ ਹੈ ਪੀਣ ਵਾਲੇ ਦੀ। ਅਜੀਤ ਨਗਰ ਬਸਤੀ, ਗੰਗਾਰਾਮ ਬਸਤੀ, ਇਹ ਆਊਟਰ ਏਰੀਆ ਦੇ ਵਿੱਚ ਬਹੁਤ ਬੁਰਾ ਹਾਲ ਹੈ। ਟਿਊਬਵੈੱਲ ਬੰਦ ਪਏ ਨੇ ਜਾਂ ਖਰਾਬ ਪਏ ਨੇ, ਉਹਨਾਂ ਨੂੰ ਠੀਕ ਨਹੀਂ ਕੀਤਾ ਜਾ ਰਿਹਾ ਜਾਂ ਉਹਨਾਂ ਦੇ ਬੋਰ ਹੋਰ ਡੂੰਘੇ ਕਰਨੇ ਪੈਣੇ ਨੇ। ਇਹਨਾਂ ਨੂੰ ਲੈ ਕੇ, ਮੁੱਦਿਆਂ ਨੂੰ ਲੈ ਕੇ ਅੱਜ ਅਸੀਂ SDM ਸਾਹਿਬ ਨੂੰ ਸਾਡੀ ਕਾਂਗਰਸ ਪਾਰਟੀ ਸਾਰੀ ਮਿਲੀ ਹੈ ਤੇ ਅਸੀਂ SDM ਸਾਹਿਬ ਨੇ ਸਾਨੂੰ ਮਤਲਬ ਵਾਅਦਾ ਕੀਤਾ ਵੀ ਇਹ ਜਿਹੜੇ ਪ੍ਰੋਬਲਮਸ ਨੇ ਇਹਨਾਂ ਨੂੰ ਅਸੀਂ ਸੋਲਵ ਕਰਾਵਾਂਗੇ। ਜੇ ਕੋਈ ਇੱਦਾਂ ਦੀ ਨਹੀਂ ਹੁੰਦੀ ਗੱਲ ਪ੍ਰਸ਼ਾਸਨ ਤੋਂ ਤਾਂ ਅਸੀਂ ਧਰਨਾ ਦੇਵਾਂਗੇ, ਪ੍ਰਦਰਸ਼ਨ ਕਰਾਂਗੇ ਕਮੇਟੀ ਦੇ ਦਫ਼ਤਰ ਦੇ ਬਾਹਰ ਤੇ ਸੀਵਰੇਜ ਬੋਰਡ ਦੇ ਦਫ਼ਤਰ ਦੇ ਬਾਹਰ।
ਸਰ, ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਕਾਂਗਰਸ ਪਾਰਟੀ ਦੇ ਵੱਲੋਂ ਤੇ ਲੋਕਾਂ ਵੱਲੋਂ, ਕੀ ਸੀ ਜੀ ਤੇ ਕੀ ਗੱਲ?
ਹਾਂਜੀ, ਅੱਜ ਬਲਾਕ ਕਾਂਗਰਸ ਕਮੇਟੀ ਵੱਲੋਂ ਅਤੇ ਕੁਝ ਸ਼ਹਿਰ ਵਾਸੀਆਂ ਵੱਲੋਂ ਮੈਨੂੰ ਅੱਜ ਹੁਣੇ ਪੇਸ਼ ਹੋਏ ਮੰਗ ਪੱਤਰ 'ਤੇ ਸ਼ਹਿਰ 'ਚ ਕੁਛ ਸੀਵਰੇਜ ਦੀ ਪ੍ਰੋਬਲਮ ਕਾਫੀ ਆ ਰਹੀ ਹੈ ਅਤੇ ਕੋਈ ਪੀਣ ਵਾਲੇ ਪਾਣੀ ਦਾ ਵੀ ਇਹਨਾਂ ਦਾ ਮਸਲਾ, ਇਹਨਾਂ ਨੇ ਮੈਨੂੰ ਦੱਸਿਆ ਵੀ ਟਿਊਬਵੈੱਲ ਬੰਦ ਹੈ ਅਤੇ ਇਸ ਤੋਂ ਇਲਾਵਾ ਕੋਈ ਟੋਏ, ਸੜਕਾਂ ਦੇ ਟੋਏ ਹੈਗੇ, ਉੱਪਲੀ ਰੋਡ 'ਤੇ ਕਾਫੀ ਖੱਡੇ ਪਏ ਹਨ, ਉਹ ਵੀ ਮੇਰੇ ਧਿਆਨ 'ਚ ਲਿਆਂਦਾ ਗਿਆ। ਅਤੇ ਕੁਛ ਨਗਰ ਕੌਂਸਲ ਜਿਹੜੀਆਂ ਵੋਟਾਂ ਜਿਹੜੀਆਂ ਬਣੀਆਂ ਉਹਨਾਂ 'ਚ ਕੁਛ ਇਹਨਾਂ ਨੇ ਦੱਸਿਆ ਕੁਛ ਬੰਦੇ ਦੀ ਡੈਥ ਹੋ ਚੁੱਕੀ ਹੈ, ਮੌਤ, ਲੇਕਿਨ ਵੋਟਾਂ ਨਹੀਂ ਕੱਟੀਆਂ ਗਈਆਂ। ਸੋ ਮੈਂ ਇਹਨਾਂ ਦਾ ਮੰਗ ਪੱਤਰ ਪੜ੍ਹ ਰਿਹਾ ਅਤੇ ਮੈਂ ਹੁਣ ਇਹਨਾਂ ਦਾ ਜਿਹੜਾ ਹੈਗਾ ਸੰਬੰਧਿਤ ਜਿਹੜੇ ਮਹਿਕਮੇ ਦੇ ਐਕਸੀਅਨ ਸਾਹਿਬ ਹੈਗੇ ਵਾਟਰ ਸਪਲਾਈ ਸੀਵਰੇਜ ਵਾਲੇ ਔਰ ਜਿਹੜੇ ਸ਼ਹਿਰ ਦੇ EO ਹੈਗੇ ਮਿਊਨਿਸਪਲ ਕਮੇਟੀ ਦੇ, ਇਹਨਾਂ ਨਾਲ ਜਲਦੀ ਮੀਟਿੰਗ ਬੁਲਾ ਕੇ ਇਹਨਾਂ ਦੇ ਅਫਸਰਾਂ ਨਾਲ ਮੀਟਿੰਗ ਕਰਕੇ ਸੋ ਕੋਸ਼ਿਸ਼ ਕਰਾਂਗੇ ਪਹਿਲ ਤੋਂ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਮਸਲੇ ਦਾ ਹੱਲ ਜਿਹੜਾ ਹੈਗਾ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ, ਤਾਂ ਜੋ ਸ਼ਹਿਰ ਵਾਸੀਆਂ ਨੂੰ ਸੀਵਰੇਜ ਦੇ ਔਰ ਪੀਣ ਵਾਲੇ ਪਾਣੀ ਤੋਂ ਜਿਹੜੀਆਂ ਵੀ ਸਮੱਸਿਆ ਆਉਣ ਦੀ ਸਾਨੂੰ ਖਦਸ਼ਾ ਹੈ, ਉਹਨੂੰ ਅਸੀਂ ਸਮੇਂ ਸਿਰ ਦੂਰ ਕਰ ਸਕੀਏ। ਬਰਸਾਤਾਂ ਦਾ ਮੌਸਮ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਹਜੇ ਚੱਲ ਰਿਹਾ, ਅਤੇ ਸਾਨੂੰ ਇਹ ਵੀ ਕਿਤੇ ਕਿਸੇ ਮਹਿਕਮੇ ਦੀ ਢਿੱਲ ਜਾਂ ਲਾਪਰਵਾਹੀ ਕਰਕੇ ਜਾਂ ਢਿੱਲ ਕਰਕੇ ਕੋਈ ਨੁਕਸਾਨ ਨਾ ਹੋ ਜਾਵੇ ਸ਼ਹਿਰ ਵਾਸੀਆਂ ਦਾ। ਸੋ ਅਸੀਂ ਇਹਨੂੰ ਬੜੀ ਗੰਭੀਰਤਾ ਨਾਲ ਲੈ ਰਹੇ ਹਾਂ ਅਤੇ ਜਲਦੀ ਸੰਬੰਧਿਤ ਮਹਿਕਮੇ ਦੀ ਮੀਟਿੰਗ ਕਰਕੇ ਇਹ ਸਾਰੇ ਮਸਲਿਆਂ ਦਾ ਅਸੀਂ ਹੱਲ ਜਿਹੜਾ ਪਹਿਲ ਦੇ ਆਧਾਰ 'ਤੇ ਕਰਨ ਦਾ ਯਕੀਨੀ ਬਣਾਵਾਂਗੇ।